ਜਦੋਂ 2015 ਦੇ ਵਿੱਚ ਮੈਂ ਕੰਮ ਸਟਾਰਟ ਕੀਤਾ ਸੀ ਨਾ, ਤਾਂ ਮੈਨੂੰ ਐ ਲੱਗਦਾ ਸੀਗਾ ਵੀ ਯਾਰ ਵੀ ਮੈਂ ਕੰਮ ਨਹੀਂ ਕਰ ਸਕਦਾ। ਫੀਲਡ ਦੇ ਵਿੱਚ ਗਿਆ ਔਰ ਸਰ ਮੈਂ ਤੁਹਾਨੂੰ ਜੇ ਦੱਸਾਂ ਤਾਂ ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਮੈਂ ਗੱਲ ਕਰਾਂ ਨਾ, ਮੈਂ ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮੈਂ ਫੀਲਡ ਦੇ ਵਿੱਚ ਰਹਿੰਦਾ। ਮੇਰੇ ਕੋਲੇ ਲਗਭਗ ਨੀਅਰ ਅਬਾਊਟ ਕੀ 2200 ਪਾਲਿਸੀ ਕਸਟਮਰ ਦੀ ਮੈਂ ਕਰ ਚੁੱਕਿਆ। ਹੁਣ ਦੇਖੋ, 2200 ਕਸਟਮਰ ਦੀ ਪਾਲਿਸੀ ਕਰਨੀ ਕੋਈ ਸੌਖਾ ਕੰਮ ਨਹੀਂ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਨਵੇਂ ਐਡਵਾਈਜ਼ਰ ਭਰਤੀ ਹੋ ਰਹੇ ਨੇ, ਆਪਾਂ ਕੋਈ ਵੀ ਬਿਜ਼ਨਸ ਕਰਦੇ ਆ ਜਾਂ ਮੰਨ ਲਓ ਕੋਈ ਕੰਮ ਸਿੱਖਣਾ, ਤਾਂ ਉਹਦੇ ਵਾਸਤੇ ਆਪਾਂ ਨੂੰ 2-3 ਸਾਲ ਦਾ ਪੇਸ਼ੈਂਸ ਰੱਖਣਾ ਪੈਂਦਾ।
ਮੈਂ ਇਹਨਾਂ ਦੇ ਘਰੇ ਜਾਂਦਾ ਸੀ ਤਾਂ ਮੇਰੇ ਖਿਆਲ 'ਚ ਇੱਕ ਕਮਰਾ ਸੀ ਕਿ ਦੋ?
ਇੱਕ ਕਮਰਾ ਸੀ।
ਇੱਕ ਕਮਰਾ ਸੀ। ਇਹਦਾ ਬ੍ਰਦਰ, ਉਹਦੇ ਦੋ ਬੱਚੇ, ਵਾਈਫ, ਇਹਦੇ ਬੱਚੇ, ਇਹਦੀ ਵਾਈਫ, ਇਹਦੀ ਮੰਮੀ, ਦੋ ਤਿੰਨ ਚਾਰ ਇਹਦੇ ਬੱਚੇ, ਮਤਲਬ ਇੱਕ ਕਮਰੇ 'ਚ ਰਹਿੰਦੇ ਸੀ।
ਬਿਲਕੁਲ ਜੀ।
ਬੰਦੇ ਦੀਆਂ ਦੇਖੋ ਇਨਕਮ, ਜੇ ਕੋਈ ਵਧੀਆ ਮਤਲਬ ਇੱਕ ਰਾਹ ਬਸੇਰਾ ਜਾਂ ਰਾਹ ਮਿਲ ਜੇ ਤਾਂ ਉਹਦੀ ਪੀੜ੍ਹੀਆਂ ਬਦਲ ਜਾਂਦੀਆਂ।
ਬਿਲਕੁਲ ਜੀ।
ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਇਹਨੇ ਆਪਦੀ ਕੋਠੀ ਪਾ ਲਈ ਆ, ਬਹੁਤ ਵਧੀਆ, ਪਿੰਡ ਹਰੀਨੌ 'ਚ।
ਜਿਹੜੇ ਬੱਚੇ, ਮੁੰਡੇ ਕੁੜੀਆਂ ਬੇਰੁਜ਼ਗਾਰ ਅੱਜ ਕੱਲ੍ਹ, ਦੇਖੋ ਅੱਜ ਕੱਲ੍ਹ ਬਹੁਤ ਜ਼ਿਆਦਾ ਬੇਰੁਜ਼ਗਾਰੀ ਹੈ। ਮੈਂ ਇਹੀ ਚਾਹੁੰਦਾ ਵੀ ਤੁਸੀਂ ਸਾਡੇ ਨਾਲ ਜੁੜੋ। ਸਾਡਾ ਆਪਣਾ LIC ਦਾ ਆਫਿਸ ਹੈਗਾ ਬੱਤੀਆਂ ਵਾਲਾ ਚੌਂਕ। ਤੁਸੀਂ ਸਾਡੇ ਨਾਲ ਇੱਥੇ ਆ ਕੇ ਸੰਪਰਕ ਕਰ ਸਕਦੇ ਹੋ। ਬਿਲਕੁਲ।
LIC ਦੇ ਨਾਲ ਜੁੜੋ, ਇੱਕ ਬਹੁਤ ਵੱਡਾ ਅਦਾਰਾ, ਬਹੁਤ ਵੱਡੀ ਕੰਪਨੀ ਆ। ਲਗਭਗ 70 ਸਾਲ ਹੋ ਗਏ LIC ਨੂੰ ਕੰਮ ਕਰਦੇ ਨੂੰ, ਜਿਹਦੇ ਕਿ 40 ਤੋਂ 50 ਕਰੋੜ ਗਾਹਕ ਆ। ਔਰ ਦੋਸਤੋ, ਮੈਂ ਇਹ ਚਾਹਣਾ ਵੀ ਇਸ ਤਰ੍ਹਾਂ ਦੇ ਬੰਦੇ, ਇਸ ਤਰ੍ਹਾਂ ਦੇ ਐਡਵਾਈਜ਼ਰ, ਮੇਰੀ ਵੀ ਇਹ ਇੱਛਾ ਵੀ ਅਸੀਂ ਇੱਕ ਕਲੋਨ ਬਣਾਈਏ ਵੀ ਹਰ ਪਿੰਡ, ਹਰ ਸ਼ਹਿਰ, ਹਰ ਗਲੀ ਮੁਹੱਲੇ 'ਚ ਇਸ ਤਰ੍ਹਾਂ ਦੇ ਇੱਕ ਐਡਵਾਈਜ਼ਰ ਸਾਥੀ ਸਾਡੇ ਪੈਦਾ ਹੋਣ, ਜਿਹੜੇ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਿਕਿਉਰ ਕਰਨ।